ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਦੀ ਗਜ਼ਲ, ਜ਼ੁਲਫਾਂ ਚਾਏ ਆਨੀ ਬਹਾਨੀ। ਜ਼ੁਲਫਾਂ ਚਾਏ ਆਨੀ ਬਹਾਨੀ, ਅੱਖ ਮਟਕਾਏ ਆਨੀ ਬਹਾਨੀ। ਆਕੜ ਖੋਰੇ ਕਦੀ ਨਾ ਸੱਦਾਂ, ਆਕੜ ਖੋਰੇ ਕਦੀ ਨਾ ਸੱਦਾਂ, ਪਰ ਉਹ ਆਏ ਆਨੀ ਬਹਾਨੀ। ਨਾ ਸੁਰਤਾਲ ਨਾ ਲੈਅ ਨੂੰ ਸਮਝੇ, ਤਾਂ ਵੀ ਗਾਏ ਆਨੀ ਬਹਾਨੀ। ਕਾਗਜ਼ ਤੇ ਮੇਰੇ ਨਾਂ ਨੂੰ ਚਿੱਤਰੇ, ਕਾਗਜ਼ ਤੇ ਮੇਰੇ ਨਾਂ ਨੂੰ ਚਿੱਤਰੇ, ਤੀਲੀ ਲਾਏ ਆਨੀ ਬਹਾਨੀ, ਤੀਲੀ ਲਾਏ ਆਨੀ ਬਹਾਨੀ। ਫਾਥੀਆਂ ਦੱਬ ਕੇ ਕੱਛਾਂ ਹੇਠਾਂ, ਫਾਥੀਆਂ ਦੱਬ ਕੇ ਕੱਛਾਂ ਹੇਠਾਂ, ਉੜਦੀਆਂ ਲਾਏ ਆਨੀ ਬਹਾਨੀ। ਮੈਨੂੰ ਨਹੀਂ ਮਨਾਉਣਾ ਆਉਂਦਾ, ਮੈਨੂੰ ਨਹੀਂ ਮਨਾਉਣਾ ਆਉਂਦਾ, ਰੁੱਸ ਰੁੱਸ ਜਾਏ ਆਨੀ ਬਹਾਨੀ। ਬੜਕ ਮਾਰਦਾ ਸਾਨ੍ਹਾਂ ਵਾਲੀ, ਬੜਕ ਮਾਰਦਾ ਸਾਨ੍ਹਾਂ ਵਾਲੀ, ਦਰਕੀ ਜਾਏ ਆਨੀ ਬਹਾਨੀ। ਤੇ ਅੱਗੇ ਹੈ ਜੀ ਕਿ ਨਿੱਤ ਜਗਾਵੇ ਆਸ ਦੇ ਦੀਵੇ, ਨਿੱਤ ਬੁਝਾਏ ਆਨੀ ਬਹਾਨੀ। ਨਿੱਤ ਜਗਾਏ ਆਸ ਦੇ ਦੀਵੇ, ਨਿੱਤ ਬੁਝਾਏ ਆਨੀ ਬਹਾਨੀ। ਜੱਜ ਸੰਭਲ ਜਾ, ਪੁਲ ਸਾਹਵਾਂ ਦਾ ਖੁਰਦਾ ਜਾਏ ਆਨੀ ਬਹਾਨੀ। ਜੱਜ ਸੰਭਲ ਜਾ, ਪੁਲ ਸਾਹਵਾਂ ਦਾ ਖੁਰਦਾ ਜਾਏ ਆਨੀ ਬਹਾਨੀ, ਖੁਰਦਾ ਜਾਏ ਆਨੀ ਬਹਾਨੀ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।